ਹਾਂਜੀ ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਜਿਹੜੀਆਂ ਸੰਗਤਾਂ ਸਹਿਜ ਪਾਠ ਕਰਦੀਆਂ ਨੇ ਜਾਂ ਅਖੰਡ ਪਾਠ ਕਰਦੀਆਂ ਨੇ, ਉਹਨਾਂ ਵਾਸਤੇ ਸੰਥਿਆ ਦੱਸਣੀ ਹੈ, ਕਿ ਵਿੱਚ ਬਹੁਤ ਸੰਗਤਾਂ ਜਿਹੜੀਆਂ ਨੂੰ ਪਤਾ ਨਹੀਂ ਵਿਚਾਰੀਆਂ ਨੂੰ, ਪ੍ਰੇਮ ਵਿੱਚ ਗੁਰਬਾਣੀ ਪੜ੍ਹਦੇ ਨੇ ਜ਼ਰੂਰ, ਪਰ ਉਹਨਾਂ ਨੂੰ ਕਾਫੀ ਗੱਲਾਂ ਦਾ ਪਤਾ ਨਹੀਂ ਸ਼ਬਦਾਂ ਦਾ, ਤੇ ਉਹ ਤੁਹਾਨੂੰ ਦੱਸਣ ਲੱਗੇ ਆ, ਧਿਆਨ ਨਾਲ ਸੁਣਿਓ। ਜਿੱਦਾਂ ਔਖੇ ਔਖੇ ਸ਼ਬਦ ਨੇ, ਤਿੰਨ ਸੌ ਪੰਦਰਾਂ ਅੰਗ ਤੇ ਸੱਚੇ ਪਾਤਸ਼ਾਹ ਮਹਾਰਾਜ ਦੇ ਤਿੰਨ ਸੌ ਪੰਦਰਾਂ ਅੰਗ ਇਹ ਹੋ ਗਿਆ, ਠੀਕ ਹੈ। ਇਹਦੇ ਵਿੱਚ ਇੱਕ ਸ਼ਬਦ ਆਉਂਦਾ ਹੈ ਪੌੜੀ ਪੰਜਵੀਂ, ਜਿਵੇਂ ਕਈ ਬੋਲਦੇ ਨੇ ਪੌੜੀ ਪੰਜਵੀਂ, ਆ ਗਿਆ ਪੰਜਵੀਂ, ਠੀਕ ਹੈ। ਇਹ ਪੌੜੀ ਪੰਜਵੀਂ ਨਹੀਂ ਬੋਲਣਾ, ਇਹਨੂੰ ਬੋਲਣਾ ਪੌੜੀ ਪੰਜਵਾਂ, ਪੌੜੀ ਪੰਜਵਾਂ। ਨਾਰਾਇਣ ਲਿਆ ਨਾ ਠੁੰਗੜਾ ਪੈਰ ਕਿੱਥੈ ਰੱਖੈ। ਨਾ ਠੁੰਗੜਾ ਹੁੰਦਾ ਜਿਹੜਾ ਆਪਾਂ ਬੱਚਿਆਂ ਨੂੰ ਦਿੰਦੇ ਆ ਤੁਰਨ ਵਾਸਤੇ, ਸਿਖਾਉਣ ਵਾਸਤੇ। ਇਹਨੂੰ ਪੌੜੀ ਪੰਜਵਾਂ ਬੋਲਣਾ। ਦੁਬਾਰੇ ਫੇਰ ਸੁਣ ਲਓ, ਇਹ ਹੈ ਪੌੜੀ ਪੰਜਵਾਂ ਤਿੰਨ ਸੌ ਪੰਦਰਾਂ ਅੰਗ ਤੇ, ਠੀਕ ਹੈ ਜੀ। ਇਹ ਨੋਟ ਕਰ ਲਓ, ਨਾਲ ਦੇ ਨਾਲ ਕਾਪੀ ਤੇ ਲਿਖੇ ਜਾਇਓ ਵੀਡੀਓ ਦੇ ਉੱਤੇ। ਫਿਰ ਆ ਜਾਓ ਆਪਾਂ ਔਖਾ ਸ਼ਬਦ ਤਿੰਨ ਸੌ ਤੇਈ ਅੰਗ ਤੇ। ਤਿੰਨ ਸੌ ਤੇਈ ਅੰਗ ਤੇ ਜਿਹੜੀਆਂ ਮੋਟੀਆਂ-ਮੋਟੀਆਂ ਗੱਲਾਂ ਮੈਨੂੰ ਸ਼ਬਦ ਯਾਦ ਨੇ, ਉਹ ਤੁਹਾਨੂੰ ਮੈਂ ਕਰਾ ਦਿੰਨੇ ਆ। ਤਿੰਨ ਸੌ ਤੇਈ ਅੰਗ ਤੇ ਆ ਗਿਆ, ਤਿੰਨ ਸੌ ਤੇਈ ਅੰਗ ਤੇ ਆ ਜਾਓ ਥੱਲੇ। ਇਹ ਆ ਗਿਆ ਰਾਗ ਗੌੜੀ ਭਗਤਾਂ ਕੀ ਬਾਣੀ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਗੁਰ ਪ੍ਰਸਾਦ। ਤੇ ਸੰਗਤ ਜੀ ਇਹ ਹੈ ਤਿੰਨ ਸੌ ਤੇਈ ਅੰਗ, ਆਪਾਂ ਬੋਲਣਾ ਹੈ ਗੌੜੀ ਗੁਆਰੇਰੀ ਸ੍ਰੀ ਕਬੀਰ ਜੀਓ ਕੇ ਚੌਪਦੇ, ਠੀਕ ਹੈ, ਚੌਪਦੇ। ਇਹਨੂੰ ਬੋਲਣਾ ਹੈ ਚੌਦਾਂ। ਕੀ ਬੋਲਣਾ ਹੈ? ਚੌਦਾਂ। ਦੁਬਾਰੇ ਸੁਣ ਲਓ, ਗੌੜੀ ਗੁਆਰੇਰੀ ਸ੍ਰੀ ਕਬੀਰ ਜੀਓ ਕੇ ਚੌਪਦੇ ਚੌਦਾਂ, ਤਿੰਨ ਸੌ ਤੇਈ ਅੰਗ ਤੇ ਹੈ। ਇਹ ਆਪਦਾ ਸਹੀ ਕਰ ਲਿਓ। ਇਹਨੂੰ ਬੋਲਣਾ ਹੈ ਚੌਦਾਂ, ਚੌ ਜੀਓ ਕੇ ਚੌਪ ਦੇ ਚੌਦਾਂ, ਠੀਕ ਹੈ ਜੀ। ਅੱਗੇ ਜਿਹੜਾ ਸੱਚੇ ਪਾਤਸ਼ਾਹ ਮਹਾਰਾਜ ਦਾ ਸ਼ਬਦ ਹੈ, ਅੱਗੇ ਹੈ ਤਿੰਨ ਸੌ ਸੈਂਤੀ ਤੇ। ਔਖੇ ਸ਼ਬਦ ਤੁਹਾਨੂੰ ਦੱਸ ਰਹੇ ਹਾਂ। ਤਿੰਨ ਸੌ ਸੈਂਤੀ, ਨਾਲ ਦੀ ਨਾਲ ਪੋਥੀ ਦੇ ਦਰਸ਼ਨ ਕਰੀ ਜਾਓ, ਵੱਡੀ ਗੱਲ ਹੈ।
ਤਿੰਨ ਸੌ ਸੈਂਤੀ ਅੰਗ ਤੇ ਗੌੜੀ ਦੇ ਵਿੱਚ ਹੈ। ਤਿੰਨ ਸੌ ਸੈਂਤੀ ਅੰਗ ਤੇ ਕੀ ਹੈ? ਗੌੜੀ ਆ ਆ ਦੇਖੋ ਨਾਇਆ ਲਿਖਿਆ ਨਾ ਇੱਥੇ ਤਿੰਨ ਸੌ ਸੈਂਤੀ ਅੰਗ ਤੇ ਗੌੜੀ ਨਾਵੀ, ਇਹਨੂੰ ਨਾਵੀ ਬੋਲਣਾ ਹੈ। ਨੰਨੇ ਕੰਨਾ ਵਾਵੇ ਵਿਹਾਰੀ ਉੱਤੇ ਬਿੰਦੀ ਨਾਵੀ, ਜੋਨ ਛਾੜ ਜੋ ਜੱਗ ਮਹਿ ਆਇਓ। ਇਹ ਗੌੜੀ, ਗੌੜੀ ਨਾਵੀ, ਬਿੰਦੀ ਲਾ ਸਕਦੇ ਹੋ ਨਾਵੀ, ਗੌੜੀ ਨਾਵੀ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਆਪਾਂ ਆਜ ਸੰਗਤ ਜੀ ਸੈਂਤੀ ਤੋਂ ਬਾਅਦ ਅਠੱਤੀ ਦੇ ਉੱਤੇ, ਅਠੱਤੀ ਦੇ ਉੱਤੇ ਜਿਹੜੇ ਮਹਾਰਾਜ ਦੇ ਬਸ ਇਸ ਤਰ੍ਹਾਂ ਹੀ ਆ ਉਹ ਰਾਗ ਗੌੜੀ, ਇੱਥੇ ਲਿਖਿਆ ਗਿਆਰ੍ਹਵੀਂ, ਇਹਨੂੰ ਗਿਆਰ੍ਹਵੀਂ ਬੋਲਣਾ ਹੈ, ਰਾਗ ਗੌੜੀ ਗਿਆਰ੍ਹਵੀਂ, ਠੀਕ ਹੈ ਜੀ। ਅੱਗੇ ਇੱਦਾਂ ਬਾਰ੍ਹਵੀਂ, ਇਹ ਬਾਰ੍ਹਵੀਂ ਪਿੱਛੇ ਰਹਿ ਗਿਆ, ਆ ਗਿਆ ਇਹ ਗੌੜੀ ਬਾਰ੍ਹਵੀਂ ਤੇ ਗੌੜੀ ਤੇਰ੍ਹਵੀਂ, ਗੌੜੀ ਤੇਰ੍ਹਵੀਂ, ਇਹਨੂੰ ਤੇਰਾਂ ਨਹੀਂ ਬੋਲਣਾ ਇਸ ਤਰ੍ਹਾਂ, ਤੇਰ੍ਹਵੀਂ। ਇਸ ਤਰ੍ਹਾਂ ਸੱਚੇ ਪਾਤਸ਼ਾਹ ਮਹਾਰਾਜ ਦੇ ਇਹ ਤੁਸੀਂ ਨਾਲ ਦਾ ਦਰਸ਼ਨ ਕਰ ਰਹੇ ਹੋ। ਫਿਰ ਆਪਾਂ ਆ ਜਾਓ ਜੀ ਤਿੰਨ ਸੌ ਚੁਤਾਲੀ ਅੰਗ ਤੇ, ਉੱਥੇ ਕੀ ਆਪ ਜੀ ਨੂੰ ਸੰਗਤ ਨੂੰ ਭੁਲੇਖਾ ਪੈ ਜਾਂਦਾ ਤੇ ਚੱਲ ਇਹ ਵੀ ਤੁਹਾਨੂੰ ਦੱਸ ਦੇਣਾ। ਰਾਗ ਗੌੜੀ, ਇਹਨੂੰ ਕੋਈ ਥਿੱਤੀ ਬੋਲੇ, ਥਿੱਤੀ ਬਿਹਾਰੀ ਨਾਲ ਥਿੱਤੀ, ਉੱਤੇ ਟਿੱਪੀ ਹੈ ਨਾ, ਥਿੱਤੀ ਕਬੀਰ ਜੀ ਕੀ, ਆਈ ਬੋਲਣਾ ਨਾਲ ਪੰਦਰਾਂ ਥਿੱਤੀ ਸਾਤ ਵਾਰ। ਇਹਦੇ ਵਿੱਚ ਰਾਗ ਗੌੜੀ ਕਬੀਰ ਜੀਓ ਕੇ। ਸਤਨਾਮ ਵਾਹਿਗੁਰੂ। ਤਿੰਨ ਸੌ ਚੁਤਾਲੀ ਤੇ ਚੱਲਦੇ ਹਾਂ ਆਪਾਂ ਹੁਣ। ਇਹ ਆ ਗਏ ਸੰਗਤ ਜੀ ਅੱਗੇ ਤਿੰਨ ਸੌ ਚੁਤਾਲੀ ਅੰਗ ਤੇ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ ਰਾਗ ਗੌੜੀ ਵਾਰ ਕਬੀਰ ਜੀਓ ਕੇ, ਕਬੀਰ ਜੀਓ ਕੇ ਆ ਲਿਖਿਆ ਨਾ ਸੱਤ, ਇਹਨੂੰ ਬੋਲਣਾ ਸੱਤ, ਸਾਤ ਨਹੀਂ ਬੋਲਣਾ, ਹਿੰਦੀ 'ਚ ਨਹੀਂ ਬੋਲਣਾ ਸਾਤ ਨਹੀਂ, ਸੱਤ। ਇੱਕ ਓੰਕਾਰ ਸਤਿਗੁਰ ਪ੍ਰਸਾਦ ਰਾਗ ਗੌੜੀ ਵਾਰ ਕਬੀਰ ਜੀਓ ਕੇ ਸੱਤ ਵਾਰ, ਜਿਵੇਂ ਐਤਵਾਰ, ਸੋਮਵਾਰ, ਮੰਗਲਵਾਰ, ਬੁੱਧਵਾਰ, ਬੁੱਧ ਕਰੇ ਪ੍ਰਕਾਸ਼, ਠੀਕ ਹੈ। ਇਸ ਤਰ੍ਹਾਂ ਸੇ ਸੋਮਵਾਰ, ਇਹ ਵਾਰ ਨੇ ਨਾ ਵੀ ਸੱਤ ਵਾਰ, ਕਬੀਰ ਜੀਓ ਕੇ ਸੱਤ, ਇਹਨੂੰ ਬੋਲਣਾ ਸੱਤ। ਅੱਗੇ ਆਓ ਸੰਗਤ ਜੀਓ ਤੇ ਤਿੰਨ ਸੌ ਅਠਾਹਠ ਤੇ, ਤਿੰਨ ਸੌ ਅਠਾਹਠ ਅੰਗ ਤੇ ਆ ਵਾਹਿਗੁਰੂ ਵਾਹਿਗੁਰੂ, ਧੰਨ ਗੁਰੂ ਨਾਨਕ ਮਹਾਰਾਜ ਜੀ, ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਦੇ ਰਹਿਣਾ ਸੰਗਤਾਂ ਤੇ। ਆ ਜਾਓ ਇੱਥੇ ਤਿੰਨ ਸੌ ਅਠਾਹਠ ਅੰਗ ਤੇ ਆਪਾਂ ਆ ਗਏ। ਇੱਥੇ ਆਪਾਂ ਕੀ ਬੋਲਣਾ? ਆਹ ਦੇਖੋ ਸ਼ਾ ਅੰਕ ਆ ਗਏ ਨਾ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਮਹੱਲਾ ਚੌਥਾ, ਰਾਗ ਆਸਾ ਘਰ। ਆ ਗਿਆ ਨਾ ਘਰ, ਸਮਾਰ ਕੇ ਦਰਸ਼ਨ ਕਰ ਲਓ ਇਹਦੇ। ਛੇਵੇਂ ਕੇ ਤਿੰਨ, ਇੱਥੇ ਛੇਵੇਂ ਕੇ ਤਿੰਨ, ਇਹਨੂੰ ਤਿੰਨ ਬੋਲਣਾ। ਆਸਾ ਘਰ ਛੇਵੇਂ ਕੇ ਤਿੰਨ, ਇਹ ਬਹੁਤ ਸੰਗਤਾਂ ਨੂੰ ਪਤਾ ਨਹੀਂ, ਇਹ ਤੁਸੀਂ ਨੋਟ ਕਰ ਲਿਓ। ਤਿੰਨ ਸੌ ਅਠਾਹਠ ਅੰਗ ਤੇ ਹੈ, ਠੀਕ ਹੈ ਜੀ। ਵਾਹਿਗੁਰੂ। ਤੇ ਤਿੰਨ ਸੌ ਉਣਹੱਤਰ ਅੰਗ ਅੱਗੇ ਆ ਜਾਓ ਇੱਧਰ ਪਿਆਰਿਓ। ਤਿੰਨ ਸੌ ਉਣਹੱਤਰ ਅੰਗ ਤੇ ਹੈ ਰਾਗ ਆਸਾ ਘਰ ਅੱਠਵੇਂ ਕੇ ਕਾਫੀ, ਮਹੱਲਾ ਚੌਥਾ, ਅੱਠਵੇਂ ਕੇ ਬੋਲਣਾ ਇਹਨੂੰ। ਆ ਦੇਖੋ, ਇੱਕ ਓੰਕਾਰ, ਪਹਿਲੀ ਵਾਰ ਤਾਂ ਇੱਕ ਓੰਕਾਰ ਨੂੰ ਬੋਲਣਾ ਸਿੱਖੋ। ਇੱਕ ਓ ਆ ਜਿਹੜਾ ਉੱਤੇ ਹੈ ਨਾ ਇਸ ਤਰ੍ਹਾਂ, ਇਹ ਓੰਕਾਰ ਹੁੰਦਾ ਹੈ। ਇੱਕ ਓੰਕਾਰ, ਕਾਰ ਤਿੰਨ ਭਾਗ ਹੋ ਗਏ। ਇੱਕ ਓੰਕਾਰ, ਇਹ ਤਿੰਨ ਹੋ ਗਏ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਰਾਗ ਆਸਾ ਘਰ, ਠੀਕ ਹੈ ਜੀ। ਅੱਠਵੇਂ ਕੇ, ਅੱਠਵੇਂ ਕੇ ਕਾਫੀ, ਮਹੱਲਾ ਚੌਥਾ। ਅੱਠਵੇਂ ਕੇ, ਅੱਠਵੇਂ, ਅੱਠਵਾਂ ਨਹੀਂ ਬੋਲਣਾ, ਅੱਠਵੇਂ ਕੇ ਕਾਫੀ ਮਹੱਲਾ ਚੌਥਾ। ਇਹ ਹੈ ਤਿੰਨ ਸੌ ਉਣਹੱਤਰ ਅੰਗ ਤੇ, ਅੱਠਵੇਂ ਕੇ, ਠੀਕ ਹੈ। ਤੇ ਅੱਗੇ ਆ ਜਾਓ ਤਿੰਨ ਸੌ ਉਣਹੱਤਰ, ਰਾਗ ਆਸਾਵਰੀ। ਇਹਨੂੰ ਆਸਾਵਰੀ ਨਹੀਂ ਕਹਿਣਾ, ਆਸਾਵਰੀ, ਆਸਾ ਅਲੱਗ ਨਹੀਂ ਕਰਨਾ ਨਾਲ, ਆਸਾਵਰੀ, ਆ ਆਸਾਵਰੀ, ਸਾਵਰੀ, ਆਸਾਵਰੀ, ਰਾਗ ਆਸਾ ਘਰ ਸੋਲ੍ਹਵੇਂ ਕੇ, ਠੀਕ ਹੈ ਜੀ, ਸੋਲ੍ਹਵੇਂ ਕੇ ਦੋ, ਮਹੱਲਾ ਚੌਥਾ ਸੁਧੰਗ। ਰਾਗ ਆਸਾ ਘਰ ਸੋਲ੍ਹਵੇਂ ਕੇ ਦੋ, ਮਹੱਲਾ ਚੌਥਾ ਸੁਧੰਗ, ਤਿੰਨ ਸੌ ਉਣਹੱਤਰ ਅੰਗ ਤੇ ਹੈ। ਸੋ ਆਪਾਂ ਅੱਗੇ ਆ ਜਾਓ ਤਿੰਨ ਸੌ ਸਤੱਤਰ ਤੇ, ਆਸਾ ਮਹੱਲਾ ਪੰਜਵਾਂ, ਤਿੰਨ ਸੌ ਸਤੱਤਰ ਤੇ। ਵਾਹਿਗੁਰੂ ਵਾਹਿਗੁਰੂ, ਠੀਕ ਹੈ ਜੀ। ਤਿੰਨ ਸੌ ਕਿਹੜੇ ਪਾਸੇ ਚਲੇ ਗਏ ਉਹ? ਵਾਹਿਗੁਰੂ, ਇੱਥੇ ਆ ਜਾਓ। ਹਾਂ, ਆ ਗਏ ਜੀ। ਵਾਹਿਗੁਰੂ। ਤਿੰਨ ਸੌ ਸਤੱਤਰ ਦੀ ਆਸਾ ਮਹੱਲਾ ਪੰਜਵਾਂ ਤਿਪਦੇ, ਇਹਨੂੰ ਬੋਲਣਾ ਦੋ। ਮਹੱਲਾ ਪੰਜਵਾਂ ਤਿਪਦੇ, ਆ ਦੂਆ ਲਿਖਿਆ, ਦੋ ਬੋਲਣਾ ਨੇ, ਦੂਜਾ ਲਿਖਣਾ ਬੋਲਣਾ ਤਿਪਦੇ ਦੋ। ਤਿੰਨ ਸੌ ਸੱਤਰ ਤੇ ਫਿਰ ਅੱਗੇ ਆ ਜਾਓ, ਆਸਾ ਮਹੱਲਾ ਪੰਜਵਾਂ ਤਿਪਦੇ ਦੋ, ਠੀਕ ਹੈ ਜੀ। ਫਿਰ ਆ ਜਾਓ ਆਸਾ ਮਹੱਲਾ ਪੰਜਵਾਂ ਦੋ ਤੁਕੇ, ਇਹ ਅੱਗੇ ਚਲਾ ਗਿਆ। ਵਾਹਿਗੁਰੂ, ਅੱਛਾ ਆ ਜਾਓ ਜੀ। ਵਾਹਿਗੁਰੂ। ਤਿੰਨ ਸੌ ਨੱਬੇ ਅੰਗ ਤੇ, ਤਿੰਨ ਸੌ ਨੱਬੇ ਅੰਗ ਤੇ ਆ ਬੋਲ, ਆ ਬੋਲਣੇ ਆਪਣੇ ਆਸਾ ਮਹੱਲਾ ਪੰਜਵਾਂ ਦੋ ਤੁਕੇ, ਦੋ ਤੁਕੇ, ਠੀਕ ਹੈ ਜੀ। ਨੌ, ਨੌ ਬੋਲਣਾ ਇਹਨਾਂ ਨੂੰ ਤਿੰਨ ਸੌ ਨੱਬੇ ਅੰਗ ਤੇ। ਵਾਹਿਗੁਰੂ। ਚਾਰ ਸੌ ਉਣਾਸੀ ਅੱਗੇ ਆ ਜਾਓ। ਵਾਹਿਗੁਰੂ। ਅੱਗੇ ਆ ਜਾਓ ਚਾਰ ਸੌ ਉਣਾਸੀ ਅੰਗ ਤੇ, ਚਾਰ ਸੌ ਉਣਾਸੀ ਅੰਗ ਤੇ ਆਸਾ ਸ੍ਰੀ ਕਬੀਰ ਜੀਓ ਕੇ ਪੰਜ ਵਦੇ ਨੌ, ਦੋ ਤੁਕੇ ਪੰਜ। ਇਹਨਾਂ ਨੂੰ ਨੌ ਬੋਲਣਾ, ਇਹਨੂੰ ਪੰਜ ਬੋਲਣਾ, ਇਹਨੂੰ ਨੌ ਬੋਲਣਾ, ਇਹਨੂੰ ਪੰਜ ਬੋਲਣਾ। ਪੰਜ ਵਦੇ ਨੌ, ਦੋ ਤੁਕੇ ਪੰਜ। ਵਾਹਿਗੁਰੂ। ਅੱਗੇ ਆ ਜਾਓ ਚਾਰ ਸੌ ਅੱਸੀ ਤੇ, ਚਾਰ ਸੌ ਅੱਸੀ ਤੇ। ਵਾਹਿਗੁਰੂ ਵਾਹਿਗੁਰੂ, ਕਿਉਂਕਿ ਮੈਂ ਲਿਖ ਕੇ ਰੱਖ ਰੱਖੇ ਨੇ ਵੀ ਕਿਹੜੇ ਕਿਹੜੇ ਆਪਣੇ। ਹਾਂਜੀ, ਆਸਾ ਇੱਕ ਤੁੱਕੇ ਆ ਲਿਖਿਆ, ਇਹਨੂੰ ਬੋਲਣਾ ਚਾਰ, ਇਹਨੂੰ ਚਾਰ ਬੋਲਣਾ ਹੈ। ਚਾਰ ਸੌ ਅੱਸੀ ਅੰਗ ਤੇ, ਚਾਰ ਸੌ ਅੱਸੀ ਅੰਗ ਤੇ ਇਹਨੂੰ ਵੀ ਚਾਰ ਬੋਲਣਾ। ਅੱਗੇ ਆ ਜਾਓ ਚਾਰ ਸੌ ਇਕਿਆਸੀ ਤੇ ਆਸਾ ਸ੍ਰੀ ਕਬੀਰ ਜੀਓ, ਆਸਾ ਸ੍ਰੀ ਕਬੀਰ ਜੀਓ ਲਿਖਿਆ ਨਾ, ਕੇ ਤਿਪਦੇ ਅੱਠ, ਦੋ ਤੁੱਕੇ ਸੱਤ, ਇੱਕ ਤੁੱਕਾ ਇੱਕ।
ਤਿੱਪਦੇ ਅੱਠ, ਦੋ ਤੁੱਕੇ ਸੱਤ, ਇੱਕ ਤੁੱਕਾ ਇੱਕ। ਇਹ ਤੁਸੀਂ ਦੇਖ ਲਓ, ਇਹ ਤਿੰਨ ਚਾਰ ਸੌ ਇਕਿਆਸੀ ਤੇ ਹੈ। ਠੀਕ ਹੈ ਜੀ। ਨਾਲ ਦੀ ਨਾਲ ਤੁਸੀਂ ਨੋਟ ਕਰ ਲਿਓ। ਜੇ ਤੁਸੀਂ ਲਿਖ ਲਓਗੇ ਕਾਪੀ ਤੇ ਨਾ, ਨੋਟ ਕਰ ਲਓਗੇ ਤਾਂ ਤੁਹਾਨੂੰ ਪਤਾ ਲੱਗੇਗਾ। ਅੱਗੇ ਔਖਾ ਜਿਹਾ ਪੰਜ ਸੌ ਹੈਗੇ ਤਾਂ ਬੱਚੇ ਹੋਰ ਆ ਵੀ ਇਹ। ਚਲੋ ਅੱਗੇ ਇੱਕ ਮੋਟੇ ਮੋਟੇ ਤੁਹਾਨੂੰ ਦੱਸ ਦਿੰਦੇ ਆ। ਅੱਗੇ ਅੱਗੇ, ਹਾਂਜੀ ਹਾਂਜੀ ਹਾਂਜੀ, ਵਾਹਿਗੁਰੂ। ਆ ਕਰ ਲਓ। ਰਾਗ ਦੇਵਗੰਧਾਰੀ ਮਹੱਲਾ ਪੰਜਵਾਂ ਘਰ ਸੱਤਵਾਂ, ਇਹਨੂੰ ਇਸ ਤਰ੍ਹਾਂ ਬੋਲਣਾ ਹੈ। ਵਾਹਿਗੁਰੂ। ਪੰਜ ਸੌ ਤਰਵੰਜਾ ਤੇ। ਹਾਂਜੀ, ਅੱਜ ਦਾ ਆ ਗਿਆ ਨਾ ਮਾਰਚੇ ਪਾਤਸ਼ਾਹ ਪੰਜ ਸੌ ਤਰਵੰਜਾ ਤੇ ਆ ਗਿਆ ਮਰਦਾਨਾ। ਮਰਦਾਨਾ ਪਹਿਲਾ, ਇਹਨੂੰ ਪਹਿਲਾ ਬੋਲਣਾ ਹੈ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਉਚਾਰਿਆ ਮਰਦਾਨੇ ਦੀ ਪ੍ਰਥਾ ਹੈ, ਮਰਦਾਨੇ ਨੂੰ ਸੰਬੋਧਿਤ ਕਰਕੇ, ਮਰਦਾਨਾ ਜੀ ਨੂੰ, ਸਤਿਕਾਰਯੋਗ ਸਾਡੇ। ਇਸ ਤਰ੍ਹਾਂ ਸੰਗਤ ਜੀ ਤੁਸੀਂ ਆ ਇੰਨਾ ਕੁ ਤੁਸੀਂ ਯਾਦ ਕਰ ਲਓ, ਫਿਰ ਮਿਹਨਤ ਕਰਕੇ ਫਿਰ ਤੁਹਾਨੂੰ ਦੱਸਿਆ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।